ਅੱਜ ਅਸੀਂ ਖਨਾਰੀ ਬਾਰਡਰ ਪਹੁੰਚੇ ਹੁਣ ਅਸੀਂ ਇਸ ਵਕਤ ਉੱਥੇ ਆ ਤਾਂ ਅੱਜ ਸਵੇਰੇ ਇੱਕ ਜਿਹੜੀ ਵੀਡੀਓ ਪ੍ਰਧਾਨ ਜੀ ਦੀ ਡੱਲੇਵਾਲ ਸਾਹਿਬ ਦੀ ਆਈ ਜਿਸ ਦੇ ਵਿੱਚ ਅੱਖਾਂ 'ਚ ਪਾਣੀ ਆਇਆ ਕਿ ਮੇਰਾ ਹੁਣ ਇਸ ਤੋਂ ਬਾਅਦ ਤੁਸੀਂ ਸੁਭਾਲਣਾ ਸੋ ਇੱਕ ਬੜੀ ਏਮੋਸ਼ਨਲ ਗੱਲ ਸੀ ਇਹ ਕਿ ਇਹ ਡੈਮੋਕ੍ਰੇਸੀ ਹੈ ਕਿ ਸਨ 47 ਤੋਂ ਬਾਅਦ ਅੱਜ ਤੱਕ ਪਿਛਲੇ 77 ਸਾਲ ਦੇ ਅੰਦਰ ਚਾਹੇ ਉਹ ਕਿਸਾਨ ਹੈ ਚਾਹੇ ਕੋਈ ਵੀ ਜੱਥੇਬੰਦੀ ਹੈ ਅੱਜ ਪੰਜਾਬ ਦੇ ਅੰਦਰ ਕਿਤੇ ਤਾਂ ਮਾਂ ਆਪਣੇ ਪੁੱਤਰ ਦੀ ਅਡੀਕ ਕਰਦੀ ਹੈ ਕਿਤੇ ਪੁੱਤਰ ਆਪਦੀ ਮਾਂ ਦੀ ਲਾਸ਼ ਵੇਖਣ ਨੂੰ ਤੁਰਿਆ ਫਿਰਦਾ ਹੈ ਕਿਤੇ ਇੱਕ ਬਜ਼ੁਰਗ ਆਦਮੀ ਅੱਖਾਂ 'ਚ ਪਾਣੀ ਲੈ ਕੇ ਪੰਜਾਬ ਦੀ ਗੱਲ ਕਰਦਾ ਹੈ ਤਾਂ ਮੇਰੇ ਦੇਖਣ ਜੇਦੂ ਵੱਡੀ ਦੁਖਦਾਈ ਗੱਲ ਕੋਈ ਨਹੀਂ ਲੋਕਾਂ ਦੇ ਲਈ ਕੰਮ ਕਰਨਾ ਲੋਕਾਂ ਦੇ ਲਈ ਲੜਨਾ ਮੇਰੇ ਦੇਖਣ ਫਰਵਰੀ ਮਾਰਚ ਤੋਂ ਲੈ ਕੇ 8 ਮਹੀਨੇ ਹੋ ਗਏ ਨੇ ਸਾਡੇ ਭਰਾਵਾਂ ਨੂੰ ਕਾਕਾ ਜੀ ਜਿਹੜੇ ਸਾਰੇ ਇੱਥੇ ਬੈਠੇ ਨੇ ਠੰਡ ਦਾ ਟਾਈਮ ਹੈ ਗਰਮੀ ਲੰਗੀ ਹੈ ਤਾਂ ਕਿੰਨਾਂ ਨਹੀਂ ਲੜ ਰਹੇ ਨੇ ਸਾਡੇ ਲੋਕਾਂ ਦੀ ਲੜ ਕੋਈ ਉਹਨਾਂ ਦੇ ਕੱਲਿਆਂ ਦਾ ਕੋਈ ਮਸਲਾ ਨਹੀਂ ਇਹ ਸਾਡੇ ਪੰਜਾਬ ਦਾ ਮਸਲਾ ਹੈ ਸਾਡੀ ਕੌਮ ਦਾ ਮਸਲਾ ਹੈ ਸਾਰੇ ਲੋਕਾਂ ਦਾ ਮਸਲਾ ਹੈ ਸੋ ਮੇਰੀ ਇਹ ਨਹੀਂ ਬੇਨਤੀ ਹੈ ਕਿ ਸਾਨੂੰ ਇੱਥੇ ਘਰ ਚੋਂ ਹਰ ਬੰਦੇ ਨੂੰ ਇੱਥੇ ਹਾਜ਼ਰੀ ਲਵਾਉਣੀ ਚਾਹੀਦੀ ਇਹ ਅਸੀਂ ਆਪ ਦੀ ਹੋਂਦ ਲਈ ਲੜ ਰਹੇ ਆ ਆਪ ਦੀ ਜਗੜੀਆਂ ਨਸਲਾਂ ਲਈ ਲੜ ਰਹੇ ਆ ਸੋ ਇੱਕ ਬਜ਼ੁਰਗ ਬੰਦਾ ਜੀ ਅੱਜ ਬੈਠਾ ਹੈ ਭੁਖ ਹੜਤਾਲ ਤੇ ਹੈ ਤਾਂ ਮੇਰੇ ਦੇਖਣ ਜੋ ਹਾਲਾਤ ਬਣ ਰਹੇ ਨੇ ਇਹ ਜਿਆਦਾ ਵਧੀਆ ਨਹੀਂ ਬਣ ਰਹੇ ਜੇ ਐਸੀ ਤਰ੍ਹਾਂ ਤਾਂ 2-4 ਦਿਨ ਦੀ ਖੇਡ ਰਹਿ ਚੁੱਕੀ ਹੈ ਸੋ ਮੇਰੀ ਪੰਜਾਬ ਨੂੰ ਬੇਨਤੀ ਹੈ ਕਿ ਇਹਨਾਂ ਹਕੂਮਤ ਦੀ ਜਿਹੜੀ ਅੱਖ ਖੋਲਣ ਲਈ ਇਹਨਾਂ ਨੂੰ ਦੱਸਣ ਲਈ ਕਿ ਪੰਜਾਬ ਜਿਉਂਦਾ ਹੈ ਸੋ ਮੇਰੀ ਇੰਨੀ ਬੇਨਤੀ ਹੈ ਸਾਰਿਆਂ ਨੂੰ ਇੱਥੇ ਪਹੁੰਚਣਾ ਚਾਹੀਦਾ ਹੈ ਹਮ ਹੋਵਾ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਵੈਗਰੂ ਜੀ ਕਾ ਖਾਲਸਾ ਵੈਗਰੂ ਜੀ ਕੀ ਧਮਕੀ ਅਕਤ ਖਰੋਰੀ ਮੋਰਚੇ ਤੇ ਖੜੇ ਆ ਸਾਡੇ ਜਿਹੜੇ ਦੋਲੇ ਪੂਰਵਾਂ ਵੱਲੋਂ 13 ਫਰਵਰੀ ਤੋਂ ਲੈ ਕੇ ਜਿਹੜਾ ਮੋਰਚਾ ਸ਼ੁਰੂ ਕੀਤਾ ਹੋਇਆ ਹੈ ਅੱਜ ਜਿਹੜਾ ਮੋਰਚੇ ਦੀ ਸਥਿਤੀ ਆ ਜਿਹੜੀ ਸਰਦਾਰ ਜਗਜੀਤ ਸਿੰਘ ਢੱਲੇਵਾਲ 26 ਤਰੀਕ ਤੋਂ ਬਾਰ ਬਾਰ ਤੇ ਬੈਠੇ ਨੇ ਉਹ ਜਿਹੇ ਜੀ ਉਹਨਾਂ ਦੀ ਸਿਹਤ ਵਿਗੜਨੀ ਸ਼ੁਰੂ ਹੋਈ ਆ ਰਿਪੋਰਟਾਂ ਆਈਆਂ ਜਿਹੜੇ ਦਰਦੀ ਨੇ ਖਾਸ ਕਰਕੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੇ ਆਪਦੇ ਕੰਮ ਧੰਦੇ ਛੱਡ ਕੇ ਅੱਜ ਉਹਨਾਂ ਦਾ ਹਾਲ ਚਾਲ ਵੀ ਪੁੱਛਿਆ ਮੋਰਚੇ ਦੀ ਪੋਜੀਸ਼ਨ ਕੀ ਉਹ ਵੀ ਦੇਖੀਏ ਮੈਂ ਖਾਸ ਕਰਕੇ ਵਕੀਲ ਸਾਹਿਬ ਦਾ ਟਾਈਮ ਕੱਟ ਕੇ ਮੋਰਚੇ ਚਾਉਣਾ ਸਾਰੀ ਸਥਿਤੀ ਤੋਂ ਜਾਣੂ ਹੋਣਾ ਤੇ ਪੀਲ ਕਰਨੀ ਭਰਾਵੋ ਆਪਾਂ ਕਹਿੰਦੇ ਆ ਪੰਜਾਬੀ ਅਸੀਂ ਬੜੇ ਦਲੇਰ ਆ ਅਸੀਂ ਬੜੀਆਂ ਬਾਤਾਂ ਸੁਣੀਆਂ ਵੀ ਫਲਾਨਾ ਰਾਜਾ ਸੀ ਰਾਣੀ ਸੀ ਫਲਾਨਾ ਅੱਜ ਉਹ ਹਕੂਮਤ ਨਾਲ ਟੱਕਰ ਲਈ ਹੋਈ ਐ ਆਪਾਂ ਜਿਹੜੇ ਘਰਵਾਰ ਦੇ ਕੰਮ ਛੱਡ ਕੇ ਮੈਂ ਪੀਲ ਕਰਦਾ ਪਿੰਡ ਦੀਆਂ ਪੰਚਾਇਤਾਂ ਨੂੰ 12000 ਪਿੰਡਾਂ ਪੰਜਾਬ ਦਾ ਪਿੰਡ ਦੇ ਵਿੱਚ ਇਕੱਠ ਕਰਕੇ ਪਿੰਡ ਦੇ ਵਿੱਚੋਂ ਜੇ 10 ਬੰਦੇ ਤੁਸੀਂ ਖਨੌਰੀ ਮੋਰਚੇ 'ਚ ਭੇਜ ਦਿਓ ਜ਼ਮੀਨ ਬਚਾਵਾਂਗੇ ਅਡਾਨੀ ਬਾਨੀਆਂ ਤੋਂ ਆਪ ਦੀਆਂ ਇੱਜ਼ਤਾਂ ਬਚਾਲਾਂਗੇ ਜੋ ਡੱਲੇਵਾਲ ਸਾਹਿਬ ਕਹਿੰਦਾ ਹੁੰਦਾ ਸਾਡੀਆਂ ਇੱਜ਼ਤਾਂ ਨਹੀਂ ਬਚਣੀਆਂ ਸਾਡੀਆਂ ਧੀਆਂ ਨੂਹਾਂ ਨੇ ਉਹਨਾਂ ਡਾਨੀਆਂ ਬਾਨਾਂ ਦੇ ਫਾਰਮਾਂ 'ਚ ਕੰਮ ਕਰਨਾ ਜੇ ਇੱਜ਼ਤ ਇੱਜ਼ਤ ਬਚਾਉਣੀ ਆ ਉਹ ਲੜਾਈ ਵੱਡੀ ਐ ਪੀਲ ਐ ਵਕੀਲ ਸਾਹਿਬ ਨੇ ਵੀ ਕੀਤੀ ਐ ਮੈਂ ਇਹਨਾਂ ਦਾ ਮੋਰਚੇ 'ਚ ਆਉਣ ਤੇ ਦੋਨੇ ਫੋਰਮ ਵੱਲੋਂ ਧੰਨਵਾਦ ਵੀ ਕਰਦਾ ਤੇ ਪੀਲ ਵੀ ਲੋਕਾਂ ਨੂੰ ਕਰਦਾ ਕਿ ਤੁਸੀਂ ਇਹ ਅਮਲ 'ਚ ਲਿਆ ਕੇ ਖਨੌਰੀ ਪਹੁੰਚੋ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਹਿਗੋ ਜੀ